ਇੱਕ ਓੰਕਾਰ ਸਤ ਗੁਰ ਪ੍ਰਸਾਦ। ਅਕਾਲ ਪੁਰਖ ਸੱਤ ਹੈ, ਇੱਕ ਪਰਮੇਸ਼ਰ ਸੱਤ ਹੈ, ਇੱਕ ਨਿਰੰਕਾਰ ਸੱਤ ਹੈ। ਪਰ ਉਹਨੂੰ ਪਾਉਣ ਵਾਸਤੇ ਵਿਧੀ ਕੀ ਹੈ? ਗੁਰੂ ਦੀ ਕਿਰਪਾ। ਜੇ ਪਰਮੇਸ਼ਰ ਨੂੰ ਪਾਉਣਾ ਮਾ, ਗੁਰੂ ਦੀ ਕਿਰਪਾ ਤੋਂ ਬਿਨਾ ਪ੍ਰਭੂ ਨੂੰ ਪਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਨਿਰਾਕਾਰ ਹੈ, ਉਹਦਾ ਆਕਾਰ ਸਰੂਪ ਨਹੀਂਗਾ। ਗੁਰੂ ਭੇਦ ਦੱਸੋ ਵੀ ਪਰਮੇਸ਼ਰ ਨੂੰ ਮਿਲਣ ਦੀ ਵਿਧੀ ਕੀ ਹੈ। ਅਕਾਲ ਪੁਰਖ ਕਿੱਥੇ ਰਹਿੰਦਾ? ਸਰਬ ਵਿਆਪੀ ਆ। ਕੋਈ ਇਹੋ ਜਿਹੀ ਦੁਨੀਆ ਸੰਸਾਰ ਦਾ ਥਾਂ ਨਹੀਂ ਜਿੱਥੇ ਨਿਰੰਕਾਰ ਨਾ ਹੋਵੇ। ਤੇ ਜਿਨ੍ਹਾਂ ਨੂੰ ਨਜ਼ਰ ਮਿਲ ਗਈ ਉਹਨਾਂ ਨੂੰ ਹਰ ਥਾਂ ਤੇ ਪਰਮੇਸ਼ਰ ਦਿਖਦਾ ਵਾ। ਤੇ ਜਿਹੜੇ ਮਨਮੁਖ ਆ ਉਹ ਕਹਿੰਦੇ ਰੱਬ ਹੈ ਨਹੀਂਗਾ, ਕਿਉਂਕਿ ਮਨ ਕੀ ਹੈ? ਮਨ ਸਾਡੀਆਂ ਸੋਚਾਂ, ਵਿਚਾਰਾਂ, ਸਾਡੀਆਂ ਇੱਛਾਵਾਂ, ਇਹ ਮਨ ਦਾ ਰੂਪ ਹੈ। ਇਸ ਲਈ ਮਨ ਜਿਹੜਾ ਉਹ ਦੁਨੀਆਦਾਰੀ ਦੇ ਵਿੱਚ ਉਲਝ ਗਿਆ, ਸੰਸਾਰਕ ਕੰਮਾਂ ਵਿੱਚ। ਉਹਨੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਹ ਗਿਆਨ ਨਹੀਂ ਗ੍ਰਹਿਣ ਕਰਿਆ, ਤੇ ਓਨਾ ਚਿਰ ਉਹ ਪ੍ਰਮਾਤਮਾ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਹੈ ਸਰਬ ਵਿਆਪਕ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਸਰਬ ਵਿਆਪਕ ਦਾ ਮਤਲਬ ਆ ਵੀ ਤੇਰੇ ਕੋਲੇ ਵੀ ਰੱਬ ਹੈ ਤੇ ਮੇਰੇ ਕੋਲੇ ਵੀ ਰੱਬ ਆ। ਪਰਮੇਸ਼ਰ ਆਪਣੇ ਸਾਰਿਆਂ ਕੋਲੇ ਆ। ਘਟ ਘਟ ਮੈਂ ਹਰਜੂ ਵਸੈ ਸੰਤਨ ਕਿਹੋ ਪੁਕਾਰ। ਕੋਈ ਜੀਵ ਦਾ ਹਿਰਦਾ ਇਹੋ ਜਿਹਾ ਨਹੀਂ ਜਿੱਥੇ ਪਰਮਾਤਮਾ ਨਾ ਹੋਵੇ। ਪਰ ਪਰਮਾਤਮਾ ਤੋਂ ਮੂਹਰੇ ਆਤਮਾ ਮਾ, ਪਹਿਲਾਂ ਆਤਮਾ ਦਾ ਗਿਆਨ ਹੋਊਗਾ, ਫੇਰ ਪਰਮਾਤਮਾ ਨੂੰ ਮਿਲਣ ਦਾ ਰਾਹ ਮਿਲਣਾ। ਪਹਿਲਾਂ ਤਾਂ ਆਪਾਂ ਨੂੰ ਆਪਣਾ ਹੀ ਨਹੀਂ ਪਤਾ ਵੀ ਮੈਂ ਕੌਣ ਆ, ਮੇਰਾ ਸਮਾਂ ਕਿੰਨਾ, ਮੈਂ ਆਇਆ ਕਿੱਥੋਂ ਆ, ਤੇ ਮੈਂ ਇੱਥੇ ਦੁਨੀਆ 'ਚ ਕੀ ਕਰਨਾ, ਤੇ ਦੁਨੀਆ 'ਚੋਂ ਜਾਊਂਗਾ ਕਿੱਥੇ। ਤੇ ਜਿਹੜੇ ਮਨਮੁਖ ਲੋਕ ਆ ਉਹ ਕਹਿਣਗੇ ਸਾਰਾ ਕੁਛ ਇੱਥੇ ਆ, ਐਵੇਂ ਮਰੀ ਜਾਂਦੇ ਆ, ਕੁਛ ਨਹੀਂ ਗਾਹਾਂ। ਹੁਣ ਜਦੋਂ ਪਤਾ ਹੀ ਨਹੀਂ ਗਾਹਾਂ ਹੈ ਕੀ ਹੈ, ਫਿਰ ਆਪਣੇ ਲਈ ਹੈ ਨਹੀਂਗਾ। ਜਿਹਨੂੰ ਸਮਝ ਹੈ, ਜਿਹੜਾ ਗੁਰੂ ਦੇ ਕੋਲੇ ਆਉਂਦਾ ਹੈ, ਗੁਰਬਾਣੀ ਸੁਣਦਾ ਹੈ, ਗੁਰੂ ਵਿਚਾਰਾਂ ਕਰਦਾ, ਉਹਨੂੰ ਪਤਾ ਵੀ ਸਭ ਕੁਛ ਹੈਗਾ। ਪਰ ਜਦੋਂ ਟਾਈਮ ਆਉਂਦਾ ਮੰਨ ਉਹ ਵੀ ਜਾਂਦੇ ਆ। ਊਂ ਤਾਂ ਕਹਿਣਗੇ ਰੱਬ ਹੈ ਨਹੀਂ, ਜੇ ਦੁੱਖ ਆ ਗਿਆ ਫੇਰ ਕਹਿਣਗੇ ਰੱਬ ਦੀ ਮਰਜ਼ੀ ਹੈ। ਜਦੋਂ ਰੱਬ ਹੀ ਹੈ ਨਹੀਂ, ਉਹਦੀ ਮਰਜ਼ੀ ਕਿੱਥੋਂ ਆ ਗਈ? ਉਹ ਕਹਿਣਗੇ ਸਵਰਗ ਹੈ ਨਹੀਂਗਾ, ਤੇ ਜਿੱਦੇ ਕੋਈ ਘਰ ਦਾ ਦੁਨੀਆ ਛੱਡ ਜਾਂਦਾ ਕਾਰਡ ਤੇ ਲਿਖ ਦਿੰਦੇ ਆ ਸਵਰਗਵਾਸੀ ਹੋ ਗਿਆ, ਤੇ ਜਦੋਂ ਹੈ ਹੀ ਨਹੀਂਗਾ ਕਿੱਥੇ ਜਾ ਵੜਿਆ ਉਹ? ਇਹ ਅਗਿਆਨਤਾ ਅਣਜਾਣਤਾ ਦੀਆਂ ਗੱਲਾਂ ਨੇ। ਇਹ ਜਿਹੜਾ ਪਰਮੇਸ਼ਰ ਹੈ ਨਾ, ਇਹਦੀ ਸ਼ਰਨ ਵਿੱਚ ਆ ਕੇ ਸਾਨੂੰ ਆਹ ਭੇਦ ਮਿਲਣੇ ਆ। ਗੁਰੂ ਕੌਣ ਆ? ਗ੍ਰੰਥ ਸਾਹਿਬ।
ਗੁਰੂ ਕੌਣ ਹੈ? ਬਾਣੀ, ਸ਼ਬਦ। ਕੋਈ ਹੈ ਜੋ ਕਿਸੇ ਧਰਮ ਨੂੰ ਮੰਨਦਾ ਵਾ, ਉਹ ਕੋਈ ਨਾ ਕੋਈ ਗ੍ਰੰਥ ਪੜ੍ਹਦਾ। ਜੇ ਕੋਈ ਰਾਮ ਨੂੰ ਮੰਨਣ ਵਾਲਾ ਰਮਾਇਣ ਪੜ੍ਹੂਗਾ, ਕੋਈ ਕ੍ਰਿਸ਼ਨ ਨੂੰ ਮੰਨਣ ਵਾਲਾ ਗੀਤਾ ਪੜ੍ਹੂਗਾ, ਸਨਾਤਨ ਮੰਨਣਾ ਮੱਤ ਨੂੰ ਮੰਨਣ ਵਾਲੇ ਵੇਦ ਪੜ੍ਹਨਗੇ, ਇਸਲਾਮ ਮੱਤ ਨੂੰ ਮੰਨਣ ਵਾਲੇ ਕੁਰਾਨ ਪੜ੍ਹਨਗੇ, ਕ੍ਰਿਸਚਨ ਪੜ੍ਹਨਗੇ ਆਪਣਾ ਬਾਈਬਲ। ਹਰ ਧਰਮ ਦੇ ਵਿੱਚ ਗ੍ਰੰਥ ਹੈ, ਪਰ ਗ੍ਰੰਥਾਂ ਦੇ ਵਿੱਚ ਜਾਣਕਾਰੀ ਕਿੰਨੀ ਹੈ? ਜਿੰਨੀ ਉਹਨਾਂ ਦੇ ਗੁਰੂਆਂ ਨੂੰ ਹੈ। ਸਾਡੇ ਗੁਰੂ ਅਕਾਲ ਪੁਰਖ ਸੀ, ਉਹਨਾਂ ਨੇ ਅਕਾਲ ਪੁਰਖ ਤੱਕ ਸਾਰਾ ਭੇਦ ਦੱਸਤਾ ਸਾਨੂੰ।